ਹੁਣ ਬਹੁਤ ਸਾਰੇ ਵਿਦਵਾਨਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਤੇ ਬਹੁਤ ਸਾਰੇ ਵਿਦਵਾਨਾਂ ਨੇ ਇਹ ਵੀ ਗੱਲ ਆਖੀ ਵੀ ਜਿਹੜੇ ਬੰਦੇ ਨੇ ਵੀਡੀਓ ਵਾਇਰਲ ਕੀਤੀ ਆ ਜਾਂ ਜਿਹੜਾ ਬੰਦਾ ਬੀਬੀ ਦੇ ਨਾਲ, ਉਹ ਕੁੜੀ ਦੇ ਨਾਲ ਆਪਣਾ ਰਿਲੇਸ਼ਨ ਬਣਾ ਰਿਹਾ, ਉਹਨਾਂ ਤੇ ਪਰਚੇ ਕਰਾਓ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ, ਉਹਨਾਂ ਦੀਆਂ ਉਮਰਾਂ ਉੱਥੇ ਲੰਘ ਜਾਣਗੀਆਂ। ਅੱਛਾ ਜੀ, ਮੁੰਡੇ ਤੇ ਸਾਰੇ ਸੁੱਟ ਦਿਓ। ਪੰਜਾਬ ਦੇ ਵਿੱਚ ਆਪਾਂ ਜਾਣਦੇ ਹੀ ਹਾਂ ਕਿ ਚਲੋ ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਤੇ ਸਾਰੀਆਂ ਧੀਆਂ ਦਾ ਸਤਿਕਾਰ ਕਰਨਾ ਚਾਹੀਦਾ। ਇਹ ਜ਼ਰੂਰੀ ਨਹੀਂ ਵੀ ਮੇਰੇ ਘਰ ਧੀ ਨਹੀਂ ਹੈ ਤੇ ਮੈਂ ਧੀਆਂ ਦਾ ਸਤਿਕਾਰ ਨਹੀਂ ਕਰਦਾ। ਮੈਂ ਉਹਨਾਂ ਧੀਆਂ ਦਾ ਹਮੇਸ਼ਾ ਸਤਿਕਾਰ ਕਰਦਾ, ਉਹਨਾਂ ਦੀ ਰਿਸਪੈਕਟ ਕਰਦਾ ਜਿਹੜੀਆਂ ਸਤਿਕਾਰ ਦੇ ਯੋਗ ਆ। ਮੈਂ ਉਹਨਾਂ ਨੂੰ ਹਮੇਸ਼ਾ ਭੈਣਾਂ ਨੂੰ ਸਤਿਕਾਰ ਦਿੱਤਾ ਜਿਹੜੀਆਂ ਸਤਿਕਾਰ ਦੇ ਯੋਗ ਆ, ਠੀਕ ਆ। ਤੇ ਜਿਹੜੀਆਂ ਆਪਣੇ ਆਪ ਨੂੰ ਆਪ ਨੰਗੇਜ ਪੇਸ਼ ਕਰਦੀਆਂ, ਨਾ ਹੀ ਉਹਨਾਂ ਨੂੰ ਕੱਲ੍ਹ ਭੈਣਾਂ ਮੰਨਿਆ ਤੇ ਨਾ ਅੱਜ ਮੰਨਿਆ ਤੇ ਨਾ ਅਗਾਂਹ ਜਾ ਕੇ ਮੰਨਾਂਗੇ, ਠੀਕ ਆ। ਹੁਣ ਗੱਲ ਮੈਂ ਮੁੱਕਦੀ ਤੇ ਆ ਜਾਵਾਂ ਕਿ ਆਪਾਂ ਜਿੱਦਾਂ ਜਾਣਦੇ ਹਾਂ ਵੀ ਟਰੈਕਟਰ ਵਾਲੀ ਕੁੜੀ ਦੀ ਵੀਡੀਓ ਲੀਕ ਹੋਈ, ਉਹਨੇ ਮੰਨਿਆ ਵੀ। ਹੁਣ ਬਹੁਤ ਸਾਰੇ ਵਿਦਵਾਨਾਂ ਨੇ ਆਪੋ ਆਪਣੇ ਵਿਚਾਰ ਦਿੱਤੇ ਤੇ ਬਹੁਤ ਸਾਰੇ ਵਿਦਵਾਨਾਂ ਨੇ ਇਹ ਵੀ ਗੱਲ ਆਖੀ ਵੀ ਜਿਹੜੇ ਬੰਦੇ ਨੇ ਵੀਡੀਓ ਵਾਇਰਲ ਕੀਤੀ ਆ ਜਾਂ ਜਿਹੜਾ ਬੰਦਾ ਬੀਬੀ ਦੇ ਨਾਲ, ਉਹ ਕੁੜੀ ਦੇ ਨਾਲ ਆਪਣਾ ਰਿਲੇਸ਼ਨ ਬਣਾ ਰਿਹਾ, ਉਹਨਾਂ ਤੇ ਪਰਚੇ ਕਰਾਓ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟੋ, ਉਹਨਾਂ ਦੀਆਂ ਉਮਰਾਂ ਉੱਥੇ ਲੰਘ ਜਾਣਗੀਆਂ। ਅੱਛਾ ਜੀ, ਮੁੰਡੇ ਤੇ ਸਾਰੇ ਸੁੱਟ ਦਿਓ ਤੇ ਕੁੜੀਆਂ ਨੂੰ ਸਾਰੀਆਂ ਨੂੰ ਘਰ ਘਲਾ ਦਿਓ। ਮੈਂ ਸਾਰੀਆਂ ਕੁੜੀਆਂ ਤੋਂ ਮਾਫੀ ਚਾਹੁੰਦਾ ਜਿਹੜੀਆਂ ਇਦਾਂ ਦੀਆਂ, ਮੈਂ ਉਹਨਾਂ ਵਾਸਤੇ ਜ਼ਰੂਰ ਇਹ ਗੱਲ ਕਰਨੀ ਆ ਕਿ ਜਦੋਂ ਬੰਦਾ ਤੇ ਜਨਾਨੀ ਕੋਈ ਰਿਲੇਸ਼ਨ ਬਣਾਉਂਦਾ, ਕੀ ਉਹਦੇ ਵਿੱਚ ਇਕੱਲਾ ਬੰਦਾ ਗੁਨਾਹਗਾਰ ਹੁੰਦਾ? ਕਹਿੰਦੇ ਜੀ ਧੱਕਾ ਹੋ ਗਿਆ। ਧੱਕਾ ਕਿੱਥੇ ਹੋ ਰਿਹਾ ਜੀ? ਮੈਂ ਉਹ ਖੁਦ ਸਾਰੀਆਂ ਵੀਡੀਓ ਵੇਖੀਆਂ, ਸਾਰੀਆਂ ਪੋਸਟਾਂ ਵੇਖੀਆਂ ਮੇਰੇ ਕੋਲ ਆਈਆਂ। ਮੈਂ ਹੱਕ 'ਚ ਖਲੋਣ ਨੂੰ ਫਿਰਦਾ ਸੀ, ਜਦੋਂ ਮੈਂ ਪੋਸਟਾਂ ਵੇਖੀਆਂ ਮੈਂ ਸਟਾਪ ਕਰਤਾ ਉੱਥੇ। ਹੋ ਸਕਦਾ ਮੈਂ ਹੱਕ 'ਚ ਖੜ੍ਹ ਜਾਂਦਾ, ਪਤਾ ਨਹੀਂ ਕਿੰਨੀਆਂ ਲਾਹਨਤਾਂ ਪੈਣੀਆਂ। ਵਿਰੋਧੀਆਂ ਨੇ ਤਾਂ ਹੁਣ ਵੀ ਮੈਨੂੰ ਮਾੜਾ ਕਹੀ ਜਾਣਾ। ਕਹਿੰਦੇ ਨਸ਼ੀਲਾ ਪਦਾਰਥ ਦੇ ਦਿੱਤਾ। ਯਾਰ ਨਸ਼ੀਲਾ ਪਦਾਰਥ ਦੇ ਕੇ ਤੇ ਚੰਗਾ ਮਾੜਾ ਤਾਂ ਸਭ ਕੁਝ ਦੀਂਹਦਾ ਹੀ ਹੈ ਨਾ, ਐਡੀ ਕਿਹੜੀ ਗੱਲ ਹੈ। ਉਹ ਵੀਡੀਓ ਵੇਖਿਓ ਚੰਗੀ ਤਰ੍ਹਾਂ, ਕੀ ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਉਹਦੇ ਨਾਲ ਧੱਕਾ ਹੋ ਰਿਹਾ? ਕੀ ਕੰਡੇ ਬੀਜ ਰਹੇ ਆਪਾਂ? ਇਹ ਪੁੱਟੋਗੇ ਕਿੱਦਾਂ? ਕਿੱਦਾਂ ਇਕੱਠੇ ਕਰੋਗੇ ਕੰਡੇ? ਕੀ ਆਪਾਂ ਆਪਣੀਆਂ ਧੀਆਂ ਜਿਹੜੀਆਂ ਉਹਨਾਂ ਨੂੰ ਸੇਫ ਕਿਵੇਂ ਰੱਖਾਂਗੇ? ਅੱਜ ਆਪਣੇ ਬੱਚੇ ਜਿਹੜੇ ਸਮੇਂ ਤੋਂ ਪਹਿਲਾਂ ਨਸਲ ਜਿਹੜੀ ਬਰਬਾਦ ਹੋ ਰਹੀ ਹੈ, ਕੀ ਉਸ ਨਸਲ ਦੀ ਬਰਬਾਦੀ ਦਾ ਕਾਰਨ ਕੌਣ ਆ? ਬਾਹਰੋਂ ਆਏ ਲੋਕ। ਕਹਿੰਦੇ ਕਾਲੇ ਗੋਰੇ ਫਲਾਨਾ ਢੀਂਕੜਾ ਆਜ਼ਾਦ ਲੋਕ। ਮੈਂ ਕਹਿੰਦਾ ਯਾਰ ਇੰਨਾ ਗੰਦ ਤੇ ਨਾ ਗੋਰੇ ਤੇ ਨਾ ਕਾਲੇ ਪਾਉਂਦੇ ਜਿੰਨਾ ਗੰਦ ਆਪਾਂ ਪਾ ਰਹੇ ਹਾਂ। ਮੈਂ ਵੀ ਆਪਣੇ ਆਪ ਨੂੰ ਵਿੱਚ ਹੀ ਰੱਖਦਾ ਜਿੰਨਾ ਆਪਾਂ ਪਾ ਰਹੇ ਹਾਂ। ਤੁਹਾਨੂੰ ਨਹੀਂ ਕਿਸੇ ਪੱਖੋਂ ਇਦਾਂ ਲੱਗਦਾ ਵੀ ਮਤਲਬ ਆਪਾਂ ਜਿਹੜੀਆਂ ਇਦਾਂ ਗਲਤੀ ਕਰਦੀਆਂ ਮੁੜ ਕੇ ਰੋ ਪੈਂਦੀਆਂ, ਆਪਾਂ ਇਹਨਾਂ ਨੂੰ ਧੀਆਂ ਨੂੰ ਕਹਿੰਦੇ ਧੀ ਹੈ ਸਾਡੀ, ਇਹਨੂੰ ਸਪੋਰਟ ਕਰਕੇ ਆਪਾਂ ਆਉਣ ਵਾਲੀਆਂ ਧੀਆਂ ਨੂੰ ਹੋਰ ਅਵੇਅਰ ਕਰਦੇ ਪਏ ਵੀ ਪਰਵਾਹ ਨਾ ਕਰ ਪੁੱਤ, ਤਗੜੇ ਹੋ ਕੇ ਬਣਾਓ ਫਿਲਮਾਂ, ਅਸੀਂ ਤੁਹਾਡੇ ਨਾਲ ਆ। ਜਿਹੜੀ ਚੰਗੇ ਘਰਾਣੇ ਦੀ ਆ, ਭਾਵੇਂ ਉਹ ਧੀ ਆ, ਭੈਣ ਆ, ਮਾਂ ਵਾ, ਉਹਨੂੰ ਇੰਨਾ ਤੇ ਪਤਾ ਹੁੰਦਾ ਨਾ ਮੇਰੇ ਪਿਓ ਦੇ ਸਿਰ ਤੇ ਪੱਗ ਆ।
ਮੇਰੇ ਭਰਾ ਨੇ ਚਾਰ ਬੰਦਿਆਂ 'ਚ ਖਲੋਣਾ, ਕੀ ਗੱਲ ਉਹਨੂੰ ਦੀਂਹਦਾ ਨਹੀਂ? ਅੱਛਾ, ਬਾਹਰ ਦੀ ਲਾਲਚ ਵਿੱਚ ਅਸੀਂ ਇੰਨੇ ਅੰਨ੍ਹੇ ਹੋ ਜਾਂਦੇ ਆ ਵੀ ਮੰਗਣੀ ਕਰਾਉਣ ਤੋਂ ਬਾਅਦ ਕੁੜੀ ਨੂੰ ਕਹਿੰਦੇ, ਜਾ ਪੁੱਤ ਜਿੱਧਰ ਮਰਜ਼ੀ ਜਾਓ, ਤੁਰੋ ਫਿਰੋ। ਇੰਨੇ ਮਾਡਰਨ ਬਣ ਗਏ। ਤੁਹਾਨੂੰ ਪੰਜਾਬੀਅਤ, ਪੰਜਾਬੀਅਤ, ਪੰਜਾਬ ਦੀ ਸੱਭਿਅਤਾ, ਇਹਦੇ ਬਾਰੇ ਤੁਹਾਨੂੰ ਕੁਝ ਜਾਣਕਾਰੀ ਨਹੀਂ। ਅੱਛਾ, ਫਿਰ ਵੀਡੀਓ ਵਾਇਰਲ ਹੋ ਗਈਆਂ ਜੀ, ਸਾਨੂੰ ਪਤਾ ਨਹੀਂ ਲੱਗਾ ਜੀ, ਨਸ਼ੀਲੇ ਪਦਾਰਥ ਦੇ ਉੱਤੇ। ਯਾਰ, ਹੱਦ ਹੋ ਗਈ। ਤੇ ਜਿਹੜੇ ਉਹ ਚੈਨਲ ਵਾਲਿਆਂ ਦਾ ਆਪਣਾ ਕੰਮ ਹੁੰਦਾ, ਜਿਹੜੇ ਦੂਜੇ ਆ ਜਿਹੜੇ ਬੈਠੇ ਦਫ਼ਤਰ 'ਚ ਬਣਾ ਬਣਾ ਕੇ, ਮੈਂ ਨਾਂ ਨਹੀਂ ਲੈਣਾ ਇਹਨਾਂ ਦਾ, ਇਹ ਕਹੀ ਜਾਂਦੇ ਇਹਨਾਂ ਮੁੰਡਿਆਂ ਦੇ ਪਰਚੇ ਕਰਾ ਦਿਓ, ਜੇਲ੍ਹਾਂ ਸਟਾ ਦਿਓ, ਸਾਰੀ ਉਮਰ ਜੇਲ੍ਹਾਂ 'ਚ ਨਿਕਲਣੀ ਹੈ। ਪਹਿਲਾਂ ਤਾਂ ਮੈਂ ਕਹਿੰਦਾ ਇਹਨਾਂ ਦੇ ਕਰਾਓ। ਗਲਤ ਨੂੰ ਗਲਤ ਕਹਿਣ ਦੀ ਤੁਹਾਡੀ ਔਕਾਤ ਨਹੀਂ ਹੈ। ਤੁਸੀਂ ਕੌਣ ਹੁੰਦੇ ਸਜ਼ਾ ਸੁਣਾਉਣ ਵਾਲੇ? ਇਹਦਾ ਮਤਲਬ ਕੋਰਟ ਕਚਹਿਰੀਆਂ ਬੰਦ ਕਰ ਦਿਓ, ਫਿਰ ਆਪ ਹੀ ਸਜ਼ਾ ਦੇ ਦਿਓ ਵੀ ਫਲਾਣੇ ਨੂੰ ਵੀ ਫਾਂਸੀ ਲਾ ਦਿਓ, ਢੀਂਗੜੇ ਨੂੰ ਫਾਂਸੀ ਲਾ ਦਿਓ। ਪੰਜਾਬ ਤੋਂ ਗੰਦ ਸਾਫ਼ ਗੱਲਾਂ ਨਾਲ ਨਹੀਂ ਹੋਣਾ ਬਈ, ਕਿਸੇ ਨੂੰ ਮਾਰਨ ਨਾਲ ਗੰਦ ਨਹੀਂ ਸਾਫ਼ ਹੋਣਾ। ਪੰਜਾਬ ਨੂੰ ਸਾਫ਼ ਵੇਖਣਾ ਚਾਹੁੰਦੇ ਜੇ ਤੇ ਆਪੋ ਆਪਣਾ ਘਰ ਸਾਫ਼ ਰੱਖੋ। ਪੂਰੇ ਪੰਜਾਬ ਦਾ ਕਿਸੇ ਨੇ ਠੇਕਾ ਨਹੀਂ ਲਿਆ। ਆਪਾਂ ਕਹਿ ਦਈਏ ਜੀ ਫਲਾਣੇ ਦੀ ਜ਼ਿੰਮੇਵਾਰੀ ਹੈ ਜੀ, ਢੀਂਗੜੇ ਦੀ ਜ਼ਿੰਮੇਵਾਰੀ ਆ, ਕਿਸੇ ਦੀ ਜ਼ਿੰਮੇਵਾਰੀ ਨਹੀਂ ਆ। ਆਪਣੇ ਸਿਆਣੇ ਕਹਿੰਦੇ ਹੁੰਦੇ ਸੀ, ਜੇ ਕੰਧ ਕਿਤੇ ਉੱਲਰ ਜੇ ਨਾ, ਉਹਨੂੰ ਉਧੇੜ ਕੇ ਦੁਬਾਰਾ ਸਿੱਧੀ ਕਰ ਲੈਂਦੇ ਸੀ ਤੇ ਪੁੱਛਦੇ ਸੀ ਕਿਉਂ, ਤੇ ਅਗਲਾ ਕਹਿੰਦਾ ਇਹ ਭਾਊ ਜੇ ਬਾਹਰ ਡਿੱਗ ਪਈ ਲੋਕਾਂ ਰੋੜੇ ਵੀ ਲੈਣੇ ਚੁੱਕ ਕੇ। ਉਹਦਾ ਇਸ਼ਾਰਾ ਹੀ ਇੱਕ ਵੀ ਅਸੀਂ ਅਣਖੀ ਬੰਦੇ ਆ, ਅਸੀਂ ਆਪਣੀ ਇੱਜ਼ਤ ਅੱਖਾਂ ਦੇ ਸਾਹਮਣੇ ਨਿਲਾਮ ਹੁੰਦੀ ਨਹੀਂ ਵੇਖ ਸਕਦੇ। ਅਸੀਂ ਮਰ ਜਾਂਗੇ ਜਾਂ ਮਾਰ ਦਾਂਗੇ। ਕੀ ਤੁਹਾਨੂੰ ਨਹੀਂ ਕਿਸੇ ਪੱਖ ਤੋਂ ਇਦਾਂ ਲੱਗਦਾ ਯਾਰ ਅਸੀਂ ਆਪਣੀਆਂ ਧੀਆਂ ਨੂੰ ਸ਼ਹਿ ਦੇਣ ਡਏ ਆ? ਜੇ ਉਹਨੇ ਕੁੜੀ ਨੇ ਗਲਤੀ ਕੀਤੀ ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ, ਯਾਰ ਨਸ਼ੇ ਨਾਲੋਂ ਵੱਧ ਮੈਂ ਕਹਿੰਦਾ ਇਹ ਸਾਲਾ ਗੰਦ ਪੈ ਚੁੱਕਾ ਪੰਜਾਬ ਦੇ ਅੰਦਰ। ਆ ਜਿੰਨੇ 18 ਸਾਲ ਤੋਂ ਥੱਲੇ ਫੋਨ ਲਈ ਫਿਰਦੇ ਆ, ਸਾਰੀਆਂ ਚੀਜ਼ਾਂ ਕੱਢ ਕੱਢ ਵੇਖੀ ਜਾਂਦੇ, ਸਮੇਂ ਤੋਂ ਪਹਿਲਾਂ ਤੇ ਸਾਲੇ ਫੁੱਲ ਸੜ ਜਾਣੇ ਇਹਨਾਂ ਦੇ। ਕੁੜੀਆਂ ਲਾ ਲਓ, ਮੁੰਡੇ ਲਾ ਲਓ, ਦੋ ਦੋ ਤਿੰਨ ਤਿੰਨ ਭੈਣ ਚ ਬੁਆਏਫਰੈਂਡ ਰੱਖੇ ਆ, ਤਿੰਨ ਤਿੰਨ ਚਾਰ ਚਾਰ ਆ ਜਿਹੜੇ ਨਿੱਕੇ ਨਿੱਕੇ ਨਿਆਣੇ ਜੇ ਉਹ ਗੱਲਾਂ ਕਰੀ ਜਾਂਦੇ ਆਈਡੀਆਂ ਦੇ। ਮੈਂ ਜਿਹੜੀ ਗੱਲ ਕਰਨ ਡਿਆ ਉਹਨੂੰ ਸਮਝਣ ਦੀ ਕੋਸ਼ਿਸ਼ ਕਰਿਓ, ਜਿਨ੍ਹਾਂ ਦੀਆਂ ਧੀਆਂ ਉਹ ਖਾਸ ਕਰਕੇ ਜ਼ਰੂਰ ਇਸ ਗੱਲ ਦੇ ਉੱਤੇ ਗੌਰ ਕਰਿਓ। ਜੇ ਚਾਹੁੰਦੇ ਜੇ ਪੱਗ ਨੂੰ ਦਾਗ ਨਾ ਲੱਗੇ, ਆਪਣੇ ਬੱਚਿਆਂ ਦੇ ਫੋਨ ਜ਼ਰੂਰ ਚੈੱਕ ਕਰੋ। ਠੀਕ ਆ? ਮੈਨੂੰ ਨਹੀਂ ਪਤਾ ਜਿਹੜੇ ਤੁਰੇ ਫਿਰਦੇ ਆਪਣੇ ਆਪ 'ਚ ਪ੍ਰਧਾਨ ਬਣੇ, ਜਿਹੜੇ ਕਹਿੰਦੇ ਅਸੀਂ ਕਰ ਸਾਂਭ ਲਾਂਗੇ ਆਣ ਕੇ ਪੰਜਾਬ ਨੂੰ, ਉਹ ਕਰ ਲਾਂ, ਕਿਸੇ ਨੇ ਨਹੀਂ ਸਾਂਭਣਾ ਇੱਥੇ। ਇਹ ਤੁਹਾਨੂੰ ਮੈਂ ਦੱਸਤੀ ਜੇ ਗੱਲ, ਮੈਨੂੰ 12-13 ਸਾਲ ਹੋ ਚੱਲੇ ਆ, ਇੱਥੇ ਕੋਈ ਨਹੀਂ ਕਿਸੇ ਦੇ ਨਾਲ ਖੜਦਾ। ਇੱਥੇ ਆਪਣੀ ਬਾਲ ਕੇ ਆਪ ਸੇਕਣੀ ਪੈਂਦੀ ਆ। ਜਿਹਦੀ ਧੀ ਉਹਦੀ ਧੀ, ਜਿਹਦੀ ਮਾਂ ਉਹਦੀ ਮਾਂ, ਜਿਹਦੀ ਭੈਣ ਉਹਦੀ ਭੈਣ ਆ। ਬਾਕੀ ਸਭ ਸਾਲੇ ਸਵਾਦੂ ਆ, ਮੌਕਾ ਪੈਣ ਤੇ ਸਭ ਸਵਾਦ ਲੱਭਦੇ ਆ।
ਆਪਣੇ ਅੰਦਰ ਝਾਤੀ ਮਾਰੋ, ਆਪਣੇ ਘਰ ਨੂੰ ਸਾਂਭੋ। ਕਿਸੇ ਦੀ ਉਡੀਕ ਨਾ ਕਰੋ ਵੀ ਕਿਸੇ ਨੇ ਆਣ ਕੇ ਤੁਹਾਨੂੰ ਸਾਂਭਣਾ, ਕਿਸੇ ਨੇ ਨਹੀਂ ਸਾਂਭਣਾ। ਆਪਣੀ ਧੀ ਨੂੰ ਪਿਆਰ ਨਾਲ ਸਮਝਾਓ, ਨਹੀਂ ਸਮਝਦੀ ਦੋ ਦੋ ਕੰਨਾਂ ਤੇ ਲਾਓ, ਉਹਨਾਂ ਨੂੰ ਸਮਝਾਓ ਕਿ ਅਸੀਂ ਕੌਣ ਆ। ਇਹ ਜ਼ਿੰਮੇਵਾਰੀ ਸਾਡੀਆਂ ਵੱਡੀਆਂ ਭੈਣਾਂ ਦੀ ਆ, ਆਪਣੀਆਂ ਬੱਚੀਆਂ ਨੂੰ ਸਾਂਭਣਾ, ਉਹਨਾਂ ਨੂੰ ਦੱਸਣ ਵੀ ਅਸੀਂ ਸਵਾ ਸਵਾ ਮਣ ਦੇ ਪੀਸਣੇ ਪੀਸੇ ਆ। ਅਸੀਂ ਛੋਟੇ ਛੋਟੇ ਬੱਚਿਆਂ ਦੇ ਟੋਟੇ ਕਰਕੇ ਜਦੋਂ ਗਲਾਂ 'ਚ ਪੈਂਦੇ ਸੀ ਤੇ ਅਸੀਂ ਕਹਿੰਦੇ ਤੇਰਾ ਕੀ ਹੈ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਅੱਜ ਕੀ ਕਹੀਏ ਵੀ ਕੋਈ ਨਹੀਂ ਧੀਏ, ਵੀਡੀਓ ਵਾਇਰਲ ਹੋ ਗਈ ਤੇ ਇਹ ਵੀ ਭਾਣਾ ਹੀ ਆ ਰੱਬ ਦਾ। ਮੈਂ ਕਹਿੰਦਾ ਜੇ ਕੋਈ ਅਣਖੀ ਹੁੰਦਾ ਉਹਨੇ ਚੁੱਕ ਢੋਣਾ ਸੀ ਉਹਨੂੰ ਕੰਮ ਸਾਰਾ, ਜੇ ਭਰਾ ਹੀ ਅਣਖੀ ਹੁੰਦਾ ਤਾਂ ਵੀ ਕੰਮ ਚੁੱਕ ਦੇਣਾ ਸੀ ਉਹਨੇ। ਮਰਨਾ ਬਹੁਤ ਔਖਾ, ਗੱਲਾਂ ਕਰਨੀਆਂ ਬਹੁਤ ਸੌਖੀਆਂ। ਮੈਂ ਕਿਹਾ ਮੈਂ ਮਰ ਜਾਣਾ ਸੀ, ਮੇਰੇ ਭਾਪੇ ਨੇ ਵੀ ਮਰ ਜਾਣਾ ਸੀ, ਇਹ ਗੱਲਾਂ ਬਹੁਤ ਸੌਖੀਆਂ। ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਪੰਜਾਬ ਨੂੰ ਗੰਦ ਪਰੋਸ ਕੇ ਦੇ ਦਿੱਤਾ। ਯੂਟਿਊਬਰਾਂ ਨੇ, ਵਿਊ ਲੈਣ ਵਾਲਿਆਂ ਨੇ ਤੁਹਾਡੇ ਜਿਸਮ ਨੂੰ ਵੇਚਣਾ ਤੇ ਵਿਊ ਆਉਣੇ ਤੇ ਵਿਊ ਤੋਂ ਉਹਨਾਂ ਨੇ ਕਮਾਉਣਾ ਪੈਸਾ। ਤੇ ਇੱਕ ਮੇਰੀ ਗੱਲ ਯਾਦ ਰੱਖਿਓ, ਚੁਭਣੀ ਜ਼ਰੂਰ ਆ ਤੁਹਾਨੂੰ, ਭਾਵੇਂ ਕਿ ਕੁੱਲੜ ਪੀਜੇ ਵਾਲੇ ਕੋਲ ਬਹੁਤ ਪੈਸਾ ਹੋਊਗਾ, ਵੱਡੀਆਂ ਗੱਡੀਆਂ ਹੋਣਗੀਆਂ, ਇੰਗਲੈਂਡ ਦੀ ਉਹਦੇ ਕੋਲ ਸਿਟੀਜ਼ਨ ਹੋਊ, ਕੋਹ ਵੀ ਹੋਊਗਾ, ਪਰ ਬੰਦਾ ਉਹ ਦੁੱਕੀ ਦਾ ਨਹੀਂ ਆ। ਜਿਹੜੇ ਬੰਦੇ ਦੀ ਇੱਜ਼ਤ ਨਹੀਂ, ਉਹ ਬੰਦਾ ਨਹੀਂ ਹੁੰਦਾ। ਜਦੋਂ ਹੁਣ ਤੁਸੀਂ ਵੇਖੋ ਲਾਈਵ 'ਚ ਬਹਿੰਦਾ, ਗੋਰੇ ਕਾਲੇ ਗੋਪੀ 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 ਕਰਦੇ ਆ। ਦੱਸੋ ਮੈਨੂੰ ਭੈਣ ਚੋ, ਇਦਾਂ ਕੋਈ ਕਰ ਦੇਵੇ, ਜਨਾਨੀ ਬਾਰੇ ਗੱਲ ਕਹਿ ਦੇਵੇ ਤੇ ਸਹੁੰ ਰੱਬ ਦੀ ਬੱਤੇ ਨੂੰ ਨਾ ਠੋਕ ਦਈਏ ਤੇ ਫਿਰ ਅਸੀਂ ਵੀ ਕਾਹਦੇ ਸਰਦਾਰ ਹੋਏ? ਕੱਲਾ ਸਿਰਾਂ ਤੇ ਪੱਗਾਂ ਬੰਨਿਆ ਸਰਦਾਰ ਨਹੀਂ ਬਣਦੇ, ਅੰਦਰਲੇ ਜਜ਼ਬਾਤਾਂ ਨੂੰ ਵੀ ਜਗਾਓ, ਫਿਰ ਸਰਦਾਰ ਬਣਿਆ ਜਾਣਾ ਜੇ। ਠੀਕ ਆ? ਇੱਜ਼ਤਾਂ ਨਾਲ ਖੇਡਣ ਵਾਲਿਆਂ ਨੂੰ ਵੀ ਸਮੇਂ ਸਿਰ ਅਕਲ ਆ ਜੇ ਤੇ ਚੰਗੀ ਗੱਲ, ਨਹੀਂ ਤੇ ਆਉਣ ਵਾਲਾ ਸਮਾਂ ਬੜਾ ਭਿਆਨਕ ਹੋਣਾ ਪੁੱਤ, ਲੁਕਣ ਨੂੰ ਥਾਂ ਨਹੀਂ ਲੱਭਣਾ ਤੁਹਾਨੂੰ। ਜੇ ਕਿਤੇ ਤੁਹਾਡਾ ਕਿਸੇ ਅਣਖੀ ਪਿਓ ਨਾਲ ਵਾਹ ਪੈ ਗਿਆ ਨਾ, ਤੇ ਤੁਹਾਡੇ ਪਿੱਛੇ ਇੰਨੇ ਖੋਲ੍ਹਣੇ ਨਾ ਵੀ ਤੁਹਾਡਾ ਪਜਾਮਾ ਦਾ ਨਾਲਾ ਨਹੀਂ ਵੱਜਣਾ। ਇਹ ਮੇਰੀ ਗੱਲ ਯਾਦ ਰੱਖ ਲਿਓ। ਜਿਹੜੇ ਵੀ ਬੰਦੇ ਇਦਾਂ ਦੇ ਕੰਮ ਕਰ ਰਹੇ ਆ, ਸੁਧਰ ਜੋ, ਚੰਗੀ ਗੱਲ ਆ। ਜੇ ਕਿਸੇ ਕੋਲ ਕੋਈ ਵੀਡੀਓ ਵੂਡੀਓ ਹੈਗੀ ਕਿਸੇ ਦੀ, ਉਹਨੂੰ ਡਿਲੀਟ ਕਰ ਦਿਓ, ਕਿਉਂਕਿ ਜਿਹੜਾ ਬੰਦਾ ਦਾਗ ਆ ਖਾਲਸੇ ਪੰਥ ਦੇ ਬਈ, ਤੁਸੀਂ ਜਾਣਦੇ ਹੀ ਆ ਫਿਰ ਦਿੱਲੀ ਕੀ ਬਣਿਆ ਇਹ। ਠੀਕ ਆ? ਨਾ ਪੰਜਾਬ ਨੂੰ ਰੋਲੋ, ਨਾ ਪੰਜਾਬ ਦੀ ਇੱਜ਼ਤ ਨੂੰ ਖਰਾਬ ਕਰੋ ਬੇਸ਼ਰਮੋ।
ਜੇ ਤੁਸੀਂ ਵੀਡੀਓ, ਪਹਿਲੀ ਗੱਲ ਤੇ ਬਗੈਰ ਤੋਂ ਵੀਡੀਓ ਬਣਾਉਣ ਦਾ ਕਿਹੜਾ ਕੰਮ ਸੀ? ਉਹ ਕੰਜਰੋ ਖੇਹ ਖਾਂਦੇ ਆ, ਖਾਈ ਜਾਓ। ਵੀਡੀਓ ਬਣਾ ਕੇ ਤੁਸੀਂ ਕੀ ਸਾਬਤ ਕਰਦੇ ਦੱਸੋ? ਕਿਸੇ ਨੂੰ ਬਲੈਕਮੇਲ ਕਰਕੇ ਕਹਿੰਦੇ ਬਲੈਕਮੇਲ ਕੀਤਾ, ਚਲੋ ਇਹ ਵੀ ਗੱਲ ਤੇ ਆਏ ਨੇ। ਕਿਸੇ ਨੂੰ ਬਲੈਕਮੇਲ ਕਰਕੇ ਮੈਂ ਨਹੀਂ ਮੰਨਦਾ ਵੀ ਕਿਸੇ ਦੇ ਨਾਲ ਕੋਈ ਸੁੱਖ ਮਿਲਦਾ ਹੋਊਗਾ। ਮਿੱਟੀ ਨਾਲ ਤਾਂ ਕੋਈ ਖੇਡ ਨਹੀਂ ਸਕਦਾ। ਅਕਸਰ ਅਸੀਂ ਵੀ ਅੱਗੋਂ ਕੋਈ ਹਰਕਤ ਕਰਦੇ ਹਾਂ ਤਾਂ ਹੀ ਅਗਲਾ ਬੰਦਾ ਤੁਰਦਾ, ਏਦਾਂ ਕੋਈ ਨਹੀਂ ਤੁਰਦਾ। ਮੈਨੂੰ ਗਲਤ ਲਾ ਲਿਓ, ਸਹੀ ਲਾ ਲਿਓ, ਪਰ ਹੱਥ ਬੰਨ੍ਹ ਕੇ ਬੇਨਤੀ ਆ, ਧੀਆਂ ਵਾਲਿਓ, ਮੇਰੀ ਗੱਲ ਤੇ ਗੌਰ ਜ਼ਰੂਰ ਕਰਿਓ। ਆਪਣੇ ਘਰਾਂ ਦੀ ਰਾਖੀ ਆਪ ਸ਼ੁਰੂ ਕਰੋ, ਕਿਸੇ ਨੂੰ ਨਾ ਆਖੋ। ਤੇ ਮੇਰੀਆਂ ਵੱਡੀਆਂ ਭੈਣਾਂ ਨੂੰ, ਜਿਨ੍ਹਾਂ ਦੀਆਂ ਬੱਚੀਆਂ ਪੜ੍ਹਦੀਆਂ ਨਾ, ਹੱਥ ਬੰਨ੍ਹ ਕੇ ਬੇਨਤੀ ਆ, ਉਹਨਾਂ ਦੇ ਫੋਨ ਚੈੱਕ ਕਰੋ, ਉਹਨਾਂ ਦੀ ਜ਼ਿੰਮੇਵਾਰੀ ਦੇ ਨਾਲ ਦੇਖ ਰੇਖ ਕਰੋ, ਕਿੱਥੇ ਜਾਂਦੀਆਂ, ਕਿਉਂ ਜਾਂਦੀਆਂ, ਕਾਹਦੇ ਵਾਸਤੇ ਜਾਂਦੀਆਂ। ਮੈਨੂੰ ਪਤਾ ਚੀਕਾਂ ਚਿਹਾੜੀਆਂ ਬਹੁਤ ਪੈਣੀਆਂ, ਕਈਆਂ ਨੇ ਬਹੁਤ ਮਾੜਾ ਚੰਗਾ ਕਹਿਣਾ, ਆਸ਼ਕਾਂ ਦੇ ਚਮੂਣੇ ਲੜਨੇ ਲੜਨੇ, ਉਹਨਾਂ ਮੇਰਿਆਂ ਸਾਲਿਆਂ ਦੇ ਟਰਾਂਸਫਾਰਮ ਵਾਲਾ ਤੇਲ ਲਾਉਣਾ ਪੈਣਾ ਮੁੜ ਕੇ, ਠੀਕ ਆ। ਲੇਕਿਨ ਮੇਰੀ ਧੀ ਨਹੀਂ ਨਾ ਤੇ ਕੋਈ ਗੱਲ ਨਹੀਂ, ਬਾਕੀ ਪੰਜਾਬ ਦੀਆਂ ਲਾਇਕ ਜਿਹੜੀਆਂ ਸਾਰੀਆਂ ਮੇਰੀਆਂ ਧੀਆਂ ਹੀ ਆ, ਠੀਕ ਆ, ਸਾਰੀਆਂ ਬੱਚੀਆਂ ਹੀ ਆ ਜਿਹੜੀਆਂ ਚੰਗੇ ਖਾਨਦਾਨ ਦੀਆਂ, ਚੰਗੇ ਵਿਚਾਰਾਂ ਵਾਲੀਆਂ ਵਾ। ਮੈਂ ਹਮੇਸ਼ਾ ਉਹਨਾਂ ਦੇ ਹੱਕ 'ਚ ਖੜਦਾ, ਪਰ ਵੀਡੀਓ ਬਣਵਾ ਕੇ ਜ਼ਿੰਦਗੀ ਦੇ ਆਨੰਦ ਲੈਣ ਵਾਲੇ ਇਹਨਾਂ ਨੂੰ ਨਾ ਕਦੀ ਅਸੀਂ ਮੰਨਿਆ ਪਹਿਲਾਂ ਧੀਆਂ ਤੇ ਨਾ ਗਾਂਹ ਮੰਨਾਂਗੇ, ਠੀਕ ਆ। ਜਿਹੜੀ ਧੀ ਆਪਣੇ ਪਿਓ ਦੀ ਇੱਜ਼ਤ ਤਾਰ ਤਾਰ ਕਰ ਦਿੰਦੀ ਨਾ, ਉਹ ਧੀ ਨਹੀਂ ਹੁੰਦੀ। ਮੈਨੂੰ ਗਲਤ ਲਾ ਲਓ, ਸਹੀ ਲਾ ਲਓ, ਮੈਂ ਆਪਣੀ ਗੱਲ ਜਿਹੜੀ ਉਹ ਤੁਹਾਡੇ ਸਾਹਮਣੇ ਰੱਖ ਦਿੱਤੀ ਆ। ਤੇ ਧੀਆਂ ਵਾਲਿਓ, ਆਪਣੀਆਂ ਧੀਆਂ ਦੀ ਆਪ ਜ਼ਿੰਮੇਵਾਰੀ ਲਓ, ਕਿਸੇ ਨੇ ਨਹੀਂ ਜੇ ਖੜਨਾ ਇੱਥੇ। ਵੀਡੀਓ ਪਾਉਣ ਨਾਲ ਕੁਛ ਨਹੀਂ ਹੋਣਾ ਵੀ ਹਮ ਆਏਂਗੇ, ਇੱਦਾਂ ਕੁਛ ਨਹੀਂ ਹੋਣਾ। ਆਪਣੇ ਆਪ ਨੂੰ ਜਗਾਓ, ਆਪਣੇ ਅੰਦਰ ਦੇ ਸਿੱਖ ਨੂੰ ਜਗਾਓ, ਅੰਦਰ ਦੇ ਸਿੱਖ ਨੂੰ, ਆਪਣੀ ਅਣਖ ਨੂੰ ਜਗਾਓ। ਲੱਖ ਲੱਖ ਦੇ ਫੋਨ ਲੈ ਕੇ ਦਿੱਤੇ ਤੁਸੀਂ, ਬੇੜਾ ਤੁਹਾਡਾ ਗਰਕਿਆ। ਮੰਗਣੀਆਂ ਕਰਾ ਕੇ ਤੋਰ ਦਿੰਦੇ, ਜਾ ਪੁੱਤ ਪੀ ਆ ਕੌਫੀ ਜਾ ਕੇ, ਅਗਲੇ ਪਿਆ ਦਿੰਦੇ ਨਾਲ ਹੀ ਬੱਤਾ। ਮੇਰੀਆਂ ਸਿੱਧੀਆਂ ਗੱਲਾਂ ਤੁਹਾਨੂੰ ਪਤਾ ਹੀ ਆ, ਮਾੜਾ ਕਹਿ ਲਿਓ, ਚੰਗਾ ਕਹਿ ਲਿਓ, ਬਾਕੀ ਤੁਹਾਡੀ ਮਰਜ਼ੀ ਆ। ਤੇ ਜੇ ਤੇ ਸਮੇਂ ਨਾਲ ਸੁਧਰ ਜਾਓਗੇ ਤੇ ਚੰਗੀ ਗੱਲ, ਨਹੀਂ ਤੇ ਹਾਲਾਤ ਬੜੇ ਮਾੜੇ ਹੋਣੇ ਜੇ। ਆ ਕੁੱਲੜ ਵੀਜ਼ੇ ਵਾਲੇ ਤੋਂ ਬਾਅਦ ਫੇਮਸ ਵੀਡੀਓ ਇਹੋ ਚੱਲਦੀ ਪਈ ਜ਼ਿਆਦਾ ਨਾ, ਤੇ ਉਹ AI ਨਾਲ ਤਿਆਰ ਹੋਈ, ਚੰਗੀ ਤਰ੍ਹਾਂ ਵੇਖ ਲਿਓ, ਠੀਕ ਆ। ਸੈਲਫੀਆਂ ਲੈ ਲੈ ਕੇ ਫੋਟੋਆਂ ਗਈਆਂ ਵਾ ਉੱਥੇ, ਤੁਸੀਂ ਕੀ ਕਰ ਲੋਗੇ? ਹਾਂ, ਕੁੜੀ ਸਹੀ ਹੁੰਦੀ, ਅਸੀਂ 100% ਉਹਦੇ ਹੱਕ 'ਚ ਕਰਨਾ ਸੀ, ਠੀਕ ਹੈ। ਮੈਂ ਦੋਗਲਾ ਜੀ ਗੱਲ ਨਹੀਂ ਕਰਦਾ ਵੀ ਹਾਂ ਉਹ ਗਲਤ ਆ, ਸਹੀ ਆ ਤੇ ਅਸੀਂ ਉਹਦੇ ਨਾਲ ਆ, ਬਿਲਕੁਲ ਨਹੀਂ ਨਾਲ, ਸਹੀ ਦੇ ਨਾਲ ਆ, ਗਲਤ ਦੇ ਨਾਲ ਕਦੀ ਵੀ ਨਹੀਂ ਆ, ਠੀਕ ਆ। ਜੇ ਉਹ ਮੁੰਡੇ ਨੇ ਵਾਇਰਲ ਕੀਤੀ ਆ, ਉਹਨੂੰ ਮੁੰਡੇ ਨੂੰ ਵੀ ਜ਼ਰੂਰ ਮਿਲਾਂਗੇ ਇੱਕ ਵਾਰੀ, ਠੀਕ ਹੈ। ਔਰ ਉਹਨਾਂ ਬਹਿ ਕੇ ਗੱਲਬਾਤ ਜੋ ਵੀ ਜਿੱਦਾਂ ਦਾ ਮਾਹੌਲ ਹੋਊਗਾ ਨਾ, ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੇ ਕੋਈ ਵੀਰ ਭਰਾ ਕੋਲ ਉਹਨਾਂ ਦਾ ਨੰਬਰ ਹੈਗਾ ਤਾਂ ਜ਼ਰੂਰ ਮੈਨੂੰ ਦਿਓ, ਠੀਕ ਹੈ। ਜ਼ਰੂਰ ਮਿਲਣਾ ਮੈਂ ਉਹਨਾਂ ਨੂੰ, ਕਰੂੰਗਾ ਗੱਲਬਾਤ।
ਬਾਕੀ ਬਚੋ, ਜਿੰਨਾ ਬਚ ਸਕਦੇ ਬਚੋ, ਗੰਦ ਨਾ ਪਾਓ। ਤੇ ਜਿਹੜੇ ਕਹਿੰਦੇ ਪੰਜਾਬ 'ਚੋਂ ਗੰਦ ਸਾਫ਼ ਕਰਨਾ, ਹੁਣ ਉਹ ਨਾ ਸਪੋਰਟ ਕਰਨ ਇਹਨਾਂ ਚੀਜ਼ਾਂ ਦੀ। ਗੰਦ ਸਾਫ਼ ਕਰੋ, ਨਾ ਕਿ ਸਪੋਰਟ ਕਰੋ। ਵਾਹਿਗੁਰੂ ਜੀ ਕਾ ਖਾਲਸਾ।